ਵਹਿਗੁਰੂ ਜੀ ਕਾ ਖਾਲਸਾ ਵਹਿਗੁਰੂ ਜੀ ਕੀ ਫਤਿਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇਖੇ ਅ ਗਰਮੀ ਦੇ ਵਿੱਚ ਸੰਗਤਾਂ ਦੀ ਜਿਹੜੀ ਆਮਦਾ ਬਹੁਤ ਜ਼ਿਆਦਾ ਹੋ ਗਈ ਆ ਹੁਣ ਲਗਭਗ 9 ਫਰਵਰੀ ਤੋਂ ਸੰਗਤ ਦੀ ਜਿਹੜੀ ਆਮਦਾ ਬਹੁਤ ਜ਼ਿਆਦੇ ਆ ਸੋ ਇਹ ਸੰਗਤ ਦੀ ਵੱਧ ਆਮਦ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਵੱਲੋਂ ਹੋਏ ਆਦੇਸ਼ਾਂ ਅਨੁਸਾਰ ਸੱਚਕਣ ਸ੍ਰੀ ਹਰਮੰਦਰ ਸਾਹਿਬ ਵਿੱਚ ਜਿੰਨੇ ਵੀ ਸਾਡੇ ਸਮੂਹ ਸਟਾਫ ਸੇਵਾਦਾਰ ਮਲਾਜਮ ਡਿਊਟੀ ਨਿਭਾ ਰਹੇ ਨੇ ਉਹਨਾਂ ਸਾਰਿਆਂ ਲਈ ਆਪਣੇ ਸਨਾਖਤੀ ਕਾਰਡ ਡਿਊਟੀ ਦੌਰਾਨ ਪਹਿਨਣੇ ਜ਼ਰੂਰੀ ਕਰ ਦਿੱਤੇ ਹਨ ਕੱਲ ਹੀ ਅਸੀਂ ਮਲਾਜ਼ਮਾਂ ਦੀ ਇੱਕ ਮੀਟਿੰਗ ਕਰਕੇ ਉਹਨਾਂ ਨੂੰ ਇਹ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਵੀ ਆਪਣੀ ਡਿਊਟੀ ਦੌਰਾਨ ਸਾਰੇ ਮਲਾਜ਼ਮਾਂ ਨੇ ਆਪਣੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਡਰੈੱਸ ਮਿਲਦੀ ਆ ਉਹ ਡਰੈੱਸ ਪੈਨ ਕੇ ਆਪਣੇ ਆਪਣੇ ਸਨਾਖਤੀ ਕਾਰਡ ਪੈਨ ਕੇ ਡਿਊਟੀ ਕਰਨੀ ਆ ਸੋ ਉਹ ਹਦਾਇਤਾਂ ਮੁਤਾਬਕ ਜਿਹੜੇ ਸਟਾਫ ਆ ਸਾਰਾ ਉਹ ਆਪਣੀ ਡਿਊਟੀ ਦੇ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਪਹਿਰਾਵੇ ਦੇ ਵਿੱਚ ਕੀ ਕੁਤਾ ਬਜਾਉਣਾ ਹੈ ਪਤਜਾਨੀ ਪਹਿਰਾਵੇ ਦੇ ਵਿੱਚ ਜਿਹੜੇ ਵੱਖ-ਵੱਖਾ ਜਿਹੜਾ ਦਰਬਾਰ ਸਾਹਿਬ ਦੇ ਸਟਾਫ ਲਈ ਵੱਖਰਾ ਆ ਤੇ ਦਫਤਰੀ ਸਟਾਫ ਲਈ ਵੱਖਰਾ ਆ ਤੇ ਹਰੇਕ ਸਟਾਫ ਦਾ ਵੱਖਰਾ-ਵੱਖਰਾ ਕੋਡ ਆ ਜਿਵੇਂ ਕਿ ਕਲਰਕਾਂ ਲਈ ਵੱਖਰਾ ਕੋਡ ਰੱਖਿਆ ਗਿਆ ਦਰਬਾਰ ਸਾਹਿਬ ਚ ਜਿਹੜੇ ਸਾਡੇ ਪ੍ਰਕਰਮਾਂ ਚ ਡਿਊਟੀ ਨਿਭਾ ਰਹੇ ਨੇ ਉਹਨਾਂ ਨੂੰ ਨੀਲੇ ਚੋਲੇ ਪਜਾਮੇ ਜਿਹੜੀ ਕੇਸਰੀ ਦਸਤਾਰ ਸਜਾ ਕੇ ਜ਼ਰੂਰੀ ਆ ਤੇ ਕਿਉਂਕਿ ਉਥੋਂ ਉਹਨਾਂ ਦੀ ਡਰੈਸ ਤੋਂ ਇਹ ਪਤਾ ਲੱਗਣਾ ਇਹ ਸਚਕੰਡ ਸ੍ਰੀ ਹਰਮੰਦਰ ਸਾਹਿਬ ਦਾ ਸਟਾਪ ਆ ਇਹ ਉਹਨਾਂ ਸੇਵਾ ਕਰ ਰਹੇ ਨੇ